ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ, ਜਿਨ੍ਹਾਂ ਦੇ ਟ੍ਰਾਇਲ ਅਜੇ ਪੈਂਡਿੰਗ ਨੇ, ਕਿਉਂਕਿ ਆਪਣੇ 11 ਤਰੀਕ ਤੋਂ ਜਿਹੜੀ ਫਿਜ਼ੀਕਲ ਸਟਾਰਟ ਹੋਈ ਸੀ ਤੇ 17 ਤਰੀਕ ਤੱਕ ਚੱਲਣੇ ਆ। ਤੇ ਜਿਹੜਾ ਅੱਜ ਆਪਣਾ ਤੀਜਾ ਦਿਨ ਆ ਫਿਜ਼ੀਕਲ ਦਾ, 11 ਤਰੀਕ ਦੇ ਹੋ ਚੁੱਕੇ ਨੇ, 12 ਤਰੀਕ ਵਾਲੇ ਬੱਚਿਆਂ ਦੇ ਹੋ ਚੁੱਕੇ ਨੇ, ਤੇ ਅੱਜ ਹੁਣ ਜਿਹੜੇ ਹੈਗਾ 7 ਵਜੇ ਫਿਜ਼ੀਕਲ ਸਟਾਰਟ ਹੋ ਜਾਣਗੇ ਤੇ ਇਸ ਤੋਂ ਬਾਅਦ ਉਹ 5 ਵਜੇ ਤੱਕ ਵੀ ਚੱਲ ਸਕਦੇ ਆ, 12 ਵਜੇ ਵੀ ਤੁਹਾਡੇ ਖਤਮ ਹੋ ਸਕਦੇ ਆ, ਠੀਕ ਆ। ਤੇ ਜਿਹੜੇ ਕੁਛ ਹੁਣ ਆਪਾਂ ਨੂੰ 2 ਦਿਨਾਂ ਦੇ ਵਿੱਚ ਬੱਚਿਆਂ ਨੇ ਪ੍ਰੋਬਲਮਸ ਫੇਸ ਕਰੀਆਂ ਨੇ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਨੀ ਆ ਤੇ ਮੈਟ ਬਾਰੇ ਵੀ ਗੱਲਬਾਤ ਕਰਨੀ ਆ, ਕਿਉਂਕਿ ਹੁਣ ਅਸੀਂ ਗਰਾਊਂਡ ਦੇ ਵਿੱਚ ਆ, ਸਾਨੂੰ ਪਤਾ ਕਿ ਕਿੰਨੀ ਕੁ ਜਿਹੜੀ ਹੈਗੀ ਹੈ ਬੱਚਿਆਂ ਤੋਂ ਕਿੰਨੇ ਨੰਬਰਾਂ ਵਾਲੇ ਬੱਚੇ ਰਨਿੰਗ ਕਰ ਰਹੇ ਨੇ, ਉਹਨਾਂ ਦਾ ਕੀ ਟਾਈਮ ਆ ਰਿਹਾ ਤੇ ਕਿੰਨਾ ਕੁ ਜਿਹੜਾ ਮੈਟ ਦੇ ਵਿੱਚ ਤੁਹਾਡੀ ਦੇ ਵਿੱਚ ਫਰਕ ਪਊਗਾ, ਠੀਕ ਹੈ। ਤੇ Entry ਟਾਈਮ ਦੇ ਕੁਛ ਬੱਚੇ ਜਿਹੜਾ ਹੈਗਾ ਪਹਿਲਾਂ ਐਂਟਰੀ ਲੈ ਰਹੇ ਸੀ। ਆਪਾਂ ਸਾਰੀਆਂ ਚੀਜ਼ਾਂ ਬਾਰੇ ਅੱਜ ਥੋੜ੍ਹੀ ਗੱਲਬਾਤ ਕਰਾਂਗੇ, ਜਿੰਨਾ ਕੁ ਆਪਾਂ ਤੁਹਾਨੂੰ ਇਸ ਇਮੇਜ ਦੇ ਉੱਤੇ ਦਿਖ ਰਿਹਾ, ਆਪਾਂ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਜਿਹੜੀ ਤੁਹਾਨੂੰ ਜਾਣਕਾਰੀ ਦੇਣੀ ਆ। ਤੇ ਸਭ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਿਓ ਜਿਨ੍ਹਾਂ ਨੇ ਫਿਜ਼ੀਕਲ ਦੇਣ ਜਾਣਾ, ਤਾਂ ਜੋ ਉਹ ਜਿਹੜੀਆਂ ਗਲਤੀਆਂ ਨੇ ਉਹ ਨਾ ਕਰਨ, ਕਿਉਂਕਿ ਕੁਛ ਬੱਚੇ ਜਿਹੜੇ ਹੈਗੇ ਆ ਮੰਨ ਲਓ ਕਿ ਉੱਥੇ ਜਾ ਕੇ ਕੁਛ ਚੀਜ਼ਾਂ ਅੰਦਰ ਲੈ ਆ ਰਹੇ ਆ, ਤਾਂ ਫਿਰ ਉਹਨਾਂ ਨੂੰ ਜਿਹੜਾ ਹੈਗਾ ਬਾਹਰ ਕੱਢ ਦਿੱਤਾ ਜਾ ਰਿਹਾ, ਠੀਕ ਹੈ। ਤਾਂ ਜਿਹੜਾ ਹੈਗਾ ਉਹਨਾਂ ਦਾ Entry ਟਾਈਮ ਹੈ ਉਹ ਲੇਟ ਹੋ ਰਿਹਾ ਹੈ। ਅਗਰ ਤੁਸੀਂ ਆਪਣੀ ਐਂਟਰੀ ਟਾਈਮ ਤੋਂ ਇੱਕ ਦੋ ਮਤਲਬ ਕਿ 10 ਜਾਂ 20 ਮਿੰਟ ਲੇਟ ਹੋ ਗਏ, ਤਾਂ ਘੱਟੋ ਘੱਟ ਤੁਸੀਂ 2 ਘੰਟੇ ਦੇ ਮੰਨ ਕੇ ਚੱਲੋ ਕਿ 2 ਘੰਟੇ ਤੁਹਾਡੀ ਵਾਰੀ ਨਹੀਂ ਆਉਂਦੀ, ਕਿਉਂਕਿ ਬੱਚੇ ਉੱਥੇ ਪਹਿਲੀ ਬਹੁਤ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਹੁਣ ਤੁਸੀਂ ਮੰਨ ਕੇ ਚੱਲੋ ਕਿ 7 ਵਾਲਾ ਗਰੁੱਪ ਹੋ ਗਿਆ, 8 ਵਾਲਾ ਗਰੁੱਪ ਹੋ ਗਿਆ, ਠੀਕ ਹੈ, ਮੈਕਸੀਮਮ 12 ਵਜੇ ਤੱਕ ਚੱਲਦੀ ਹੈ, ਠੀਕ ਹੈ, ਰਨਿੰਗ। ਅਤੇ 7 ਵਾਲੇ ਗਰੁੱਪ ਦੇ ਵਿੱਚ ਘੱਟੋ ਘੱਟ 200 ਬੰਦਾ ਇੱਕ ਗਰਾਊਂਡ ਦੇ ਵਿੱਚ ਐਂਟਰ ਹੁੰਦਾ। ਗਰਲ ਸਾਈਡ ਇਹ ਘੱਟ ਆਉਣਾ, ਜਿਹੜੇ ਬੋਆਏ ਸਾਈਡ ਨੇ ਜੇ ਹੁਣ ਜਿਹੜੇ ਇਹ 200 ਬੰਦੇ ਦਾ ਗਰੁੱਪ ਹੈ ਅਤੇ ਇਹਨੂੰ ਅੱਗੇ 30-30 ਬੰਦਿਆਂ ਦੇ ਗਰੁੱਪ ਵਿੱਚ ਵੰਡਿਆ ਜਾਂਦਾ, ਘੱਟੋ ਘੱਟ 7-8 ਗਰੁੱਪ ਬਣਦੇ ਨੇ, ਠੀਕ ਹੈ। ਇਹ ਕਿੰਨੇ ਵਜੇ ਤੱਕ ਫ੍ਰੀ ਹੁੰਦੇ ਆ, ਅੱਜ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਨੀ ਆ। ਅਤੇ ਸਭ ਤੋਂ ਪਹਿਲਾਂ ਤਾਂ ਇਹ ਇਮੇਜਸ ਤੁਸੀਂ ਕੱਲ੍ਹ ਪਰਸੋਂ ਦੀ ਆਪਾਂ ਇਹ ਵੀਡੀਓ ਭੇਜ ਦਿੱਤੀ ਸੀ ਜਿਹੜੀ ਇਹ ਗਰੁੱਪਾਂ ਦੇ ਵਿੱਚ, ਠੀਕ ਹੈ, ਤੁਹਾਨੂੰ ਇਹ ਪਤਾ ਲੱਗ ਹੀ ਗਿਆ ਹੋਊਗਾ ਕਿ ਸਭ ਤੋਂ ਪਹਿਲਾਂ ਇਹ ਕੁੜੀਆਂ ਦਾ ਪ੍ਰੋਸੈਸ ਵੀ ਅਤੇ ਮੁੰਡਿਆਂ ਦਾ ਪ੍ਰੋਸੈਸ ਵੀ ਇਹ ਸੇਮ ਆ। ਸਭ ਤੋਂ ਪਹਿਲਾਂ ਤੁਹਾਡੀ ਗਰਾਊਂਡ ਐਂਟਰੀ ਹੋਣੀ ਆ, ਠੀਕ ਆ। ਗਰਾਊਂਡ ਐਂਟਰੀ ਦੇ ਵਿੱਚ ਤੁਹਾਨੂੰ ਇਸ ਤਰੀਕੇ ਨਾਲ ਬਿਠਾਇਆ ਜਾਣਾ। ਇਹ ਜਿਹੜਾ ਹੈਗਾ ਆਪਣੀ ਚਿੱਟੀ ਵਰਦੀ ਹੈ ਜਿਹੜੀ ਇਹ ਤੁਹਾਨੂੰ ਚੈਸਟ ਨੰਬਰ ਦਿੰਦੇ ਨੇ, ਇਹ ਤੁਹਾਡੀ ਐਥਲੈਟਿਕ ਗਰਾਊਂਡ ਪਰੇਡ ਗਰਾਊਂਡ ਦੇ ਵਿੱਚ ਆ, ਸੋਰੀ, ਇਹ ਸਿਰਫ ਮਤਲਬ ਕਿ ਲੜਕੀਆਂ ਲਈ ਆ। ਅਤੇ ਜਿਹੜੀ ਇਹ ਖਾਕੀ ਵਰਦੀ ਹੈ ਇਸ ਤਰੀਕੇ ਦੀ, ਇਹ ਹੈਗੀ ਪਰੇਡ ਗਰਾਊਂਡ ਦੇ ਵਿੱਚ, ਇਹ ਜਿਹੜੀ ਹੈ ਬੋਆਇਜ਼ ਲਈ ਆ, ਠੀਕ ਹੈ। ਅਤੇ ਇਹ ਜਿਹੜੀ ਆਪਾਂ ਜੰਪ ਵਾਲੀ ਵੀਡੀਓ ਸੀ, ਇਹ ਲਾਸਟ ਈਅਰ ਦੀ ਸੀ, ਇਸ ਵਾਰ ਦੀ ਨਹੀਂ ਹੈਗੀ, ਕਿਉਂਕਿ ਪਿਛਲੀ ਵਾਰ ਪਰੇਡ ਗਰਾਊਂਡ ਦੇ ਵਿੱਚ ਮੁੰਡਿਆਂ ਦਾ ਬਈ ਜਿਹੜਾ ਹੈਗਾ ਫਿਜ਼ੀਕਲ ਹੋਇਆ ਸੀਗਾ, ਠੀਕ ਹੈ। ਇਸ ਤਰੀਕੇ ਨਾਲ ਹੀ ਪਹਿਲਾਂ ਤੁਹਾਨੂੰ ਗਰਾਊਂਡ ਦੇ ਵਿੱਚ ਬਿਠਾਇਆ ਜਾਊਗਾ, ਫਿਰ ਤੁਹਾਡੀ ਰਨਿੰਗ ਲਗਾਈ ਜਾਊਗੀ, ਫਿਰ ਤੁਹਾਡਾ ਜਿਹੜਾ ਹੈਗਾ ਲੌਂਗ ਜੰਪ ਲਗਾਇਆ ਜਾਊਗਾ, ਠੀਕ ਹੈ। ਲੌਂਗ ਜੰਪ ਤੋਂ ਬਾਅਦ ਤੁਹਾਡਾ ਹਾਈ ਜੰਪ ਲਗਾਇਆ ਜਾਂਦਾ। ਹਾਈ ਜੰਪ ਲਗਾਉਣ ਤੋਂ ਬਾਅਦ ਜਦੋਂ ਤੁਹਾਡਾ ਹਾਈ ਜੰਪ ਨਿਬੜ ਜਾਂਦਾ, ਫਿਰ ਤੁਹਾਨੂੰ ਜਿੱਥੇ ਤੁਹਾਨੂੰ ਜਿਹੜਾ ਹੈਗਾ ਪਹਿਲਾਂ ਬਿਠਾਇਆ ਗਿਆ ਸੀ ਉੱਥੇ ਲੈ ਕੇ ਆਇਆ ਜਾਂਦਾ, ਠੀਕ ਆ। ਇੱਥੇ ਤੁਹਾਡੀਆਂ ਹਾਈਟ ਮੈਜ਼ਰਮੈਂਟ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ, ਇੱਥੇ ਤੁਹਾਡੀ ਹਾਈਟ ਮੈਜ਼ਰਮੈਂਟ ਕੀਤੀ ਜਾਂਦੀ ਆ ਅਤੇ ਇੱਥੇ ਤੁਹਾਨੂੰ ਜਿਹੜੀ ਪਾਸਿੰਗ ਸਲਿੱਪ ਦਿੱਤੀ ਜਾਂਦੀ ਹੈ ਕਿ ਤੁਸੀਂ ਪਾਸ ਹੋ ਜਾਂ ਫੇਲ ਹੋ। ਜਿਹੜੇ ਬੱਚੇ ਨੇ ਪਾਸ ਕਰਿਆ ਹੁੰਦਾ ਉਹ ਗਰਾਊਂਡ ਦੇ ਵਿੱਚੋਂ ਬੈਠੇ ਹੁੰਦੇ ਨੇ ਅਤੇ ਜਿਹੜੇ ਬੱਚੇ ਫੇਲ ਹੁੰਦੇ ਨੇ, ਉਹਨਾਂ ਨੂੰ ਨਾਲ ਦੀ ਨਾਲ ਜਿਹੜਾ ਹੈ ਗਰਾਊਂਡ ਦੇ ਬਾਹਰ ਛੱਡ ਦਿੱਤਾ ਜਾਂਦਾ, ਠੀਕ ਆ। ਅਤੇ ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਗਰੁੱਪ ਵਿੱਚ ਕਿੰਨੇ ਬੰਦਿਆਂ ਦੀ Entry ਹੁੰਦੀ ਆ। ਫਿਲਹਾਲ ਤਾਂ ਗਰੁੱਪ ਦੇ ਵਿੱਚ ਦੇਖੋ 30 ਬੰਦਿਆਂ ਦੀ Entry ਹੋ ਰਹੀ ਆ। ਡੇਲੀ 1000 1200 ਦਾ ਜਿਹੜਾ ਬੱਚਿਆਂ ਦਾ physical ਹੋ ਰਿਹਾ ਹੈਗਾ ਗਰਾਊਂਡ ਦੇ ਵਿੱਚ। 30 ਬੰਦਿਆਂ ਦੀ ਜਿਹੜੀ Entry ਹੋ ਰਹੀ ਆ ਇੱਕ ਗਰੁੱਪ ਦੇ ਵਿੱਚ, ਚਾਹੇ ਉਹ ਕੁੜੀਆਂ ਦਾ ਚਾਹੇ ਉਹ ਮੁੰਡਿਆਂ ਦਾ। ਹੁਣ ਆਪਾਂ ਗੱਲ ਕਰਦੇ ਹਾਂ Entry ਟਾਈਮ ਦੀ। Entry ਟਾਈਮ ਦੇਖੋ, ਐਡਮਿਟ ਕਾਰਡ ਦੇ ਹਿਸਾਬ ਨਾਲ ਜਿਹੜਾ ਪਿਛਲੀ ਵਾਰ ਹੋਇਆ ਸੀਗਾ 2024 2023 ਦੇ ਵਿੱਚ ਜਿਹੜਾ ਪਹਿਲਾਂ ਹੋਇਆ ਸੀ, ਉਦੋਂ ਤੁਸੀਂ ਆਪਣੇ ਐਡਮਿਟ ਕਾਰਡ ਦੇ ਹਿਸਾਬ ਨਾਲ ਵੀ Entry ਲੈ ਸਕਦੇ ਸੀ ਅਤੇ ਜਦੋਂ ਤੁਹਾਡਾ ਦਿਲ ਕਰਦਾ ਸੀ ਤੁਸੀਂ ਉਦੋਂ Entry ਲੈ ਸਕਦੇ ਸੀ। ਮਤਲਬ ਅਗਰ ਤੁਸੀਂ ਜਲਦੀ ਲੈਣੀ ਆ ਉਹ ਵੀ ਠੀਕ ਆ, ਅਗਰ ਤੁਸੀਂ ਲੇਟ ਲੈਣੀ ਆ ਤਾਂ ਤੁਸੀਂ ਉਦੋਂ ਵੀ Entry ਲੈ ਸਕਦੇ ਸੀ। ਪਰ ਇਸ ਵਾਰ ਇਸ ਤਰੀਕੇ ਨਾਲ ਨਹੀਂ ਹੋਇਆ। ਇਸ ਵਾਰ ਜਿਹੜਾ ਹੈਗਾ ਮਤਲਬ ਕਿ ਕੁਛ ਸਿਸਟਮ ਦੇ ਵਿੱਚ ਖਰਾਬੀ ਹੋਣ ਕਾਰਨ ਜਿਹੜੇ ਬੱਚਿਆਂ ਦਾ ਟਾਈਮ 7 ਵਜੇ ਆ ਉਹਦੀ Entry ਸਿਰਫ 7 ਵਜੇ ਹੋਊਗੀ, ਜਿਹੜੇ ਬੱਚਿਆਂ ਦਾ ਟਾਈਮ 8 ਵਜੇ ਸੀ ਉਹਨਾਂ ਦੀ Entry 8 ਵਜੇ, 9 ਵਾਲਿਆਂ ਦੀ 9 ਵਜੇ, 10 ਵਾਲਿਆਂ ਦੀ 10 ਵਜੇ, ਇਸ ਤਰੀਕੇ ਨਾਲ Entry ਹੋ ਰਹੀ ਆ। ਹਾਂ ਵੀ ਇਹ ਹੋ ਸਕਦਾ ਕਿ 5-10 ਮਿੰਟ ਪਹਿਲਾਂ ਹੋ ਜਾਏ ਜਾਂ 5-10 ਮਿੰਟ ਬਾਅਦ ਹੋ ਜਾਏ, ਪਰ ਤੁਸੀਂ ਆਪਣੇ ਟਾਈਮ ਦੇ ਨਾਲ ਹੀ Entry ਕਰਿਓ। ਅਗਰ ਕਿਸੇ ਨੂੰ ਲੱਗਦਾ ਕਿ ਹਾਂ ਵੀ 10 ਵਜੇ ਰਨਿੰਗ ਨਹੀਂ ਹੋਣੀ ਤਾਂ ਉਹ ਇੱਕ ਵਾਰੀ ਟਰਾਈ ਕਰ ਸਕਦਾ, ਠੀਕ ਆ। 9, 10, 11 ਵਾਲੇ, 12 ਵਾਲੇ ਬੱਚੇ ਟਰਾਈ ਕਰ ਸਕਦੇ ਨੇ, ਪਰ ਜਿਹੜਾ ਹੈਗਾ ਮਤਲਬ ਕਿ Entry ਤੁਹਾਡੀ ਅਗਰ ਬਾਈ ਚਾਂਸ ਹੋ ਜਾਂਦੀ ਤਾਂ ਠੀਕ ਆ, ਤੁਹਾਡੇ ਲਈ ਬੈਸਟ ਵਿਸ਼ਿਜ਼ ਨੇ, ਠੀਕ ਹੈ, ਬੈਸਟ ਲੱਕ ਆ ਤੁਹਾਡਾ। ਪਰ ਨਹੀਂ, ਟਾਈਮਿੰਗ ਤੁਹਾਡੇ ਟਾਈਮ ਦੇ ਹਿਸਾਬ ਨਾਲ ਹੀ ਹੋਣੀ ਹੈ ਜਿਹੜਾ ਤੁਹਾਡਾ ਐਡਮਿਟ ਕਾਰਡ ਦੇ ਉੱਪਰ ਲਿਖਿਆ ਹੋਇਆ, ਠੀਕ ਆ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਉਮੀਦਵਾਰ ਕਿੰਨੇ physical ਪਾਸ ਕਰ ਰਹੇ ਨੇ। ਹੁਣ ਦੇਖੋ, ਅਸੀਂ 2 ਦਿਨਾਂ ਤੋਂ 3 ਦਿਨਾਂ ਤੋਂ ਗਰਾਊਂਡ ਦੇ ਵਿੱਚ ਦੇਖ ਰਹੇ ਹਾਂ ਅਤੇ ਹੁਣ ਅੱਗੇ ਵੀ ਜਿਹੜੇ ਹਿਸਾਬ ਦੇ ਹਾਲਾਤ ਬਣੇ ਹੋਏ ਨੇ, ਸਾਨੂੰ ਮਤਲਬ ਕਿ ਗਰਾਊਂਡਾਂ ਦੇ ਵਿੱਚ ਇਹੀ ਲੱਗ ਰਿਹਾ ਕਿ ਮਤਲਬ ਕਿ ਬੱਚੇ ਜ਼ਿਆਦਾ physical ਪਾਸ ਨਹੀਂ ਕਰ ਰਹੇ। ਕੱਲ੍ਹ ਅਸੀਂ ਘੱਟੋ ਘੱਟ 4-5 ਗਰੁੱਪ ਅਸੀਂ ਲੀਡ ਕਰੇ ਅਤੇ 4-5 ਗਰੁੱਪਾਂ ਦੇ ਵਿੱਚੋਂ ਵਿੱਚ 14 ਤੋਂ 15 ਸਟੂਡੈਂਟ ਫੇਲ ਹੋ ਰਹੇ ਸੀ ਸਿਰਫ ਰਨਿੰਗ ਦੇ ਵਿੱਚੋਂ, ਠੀਕ ਹੈ। 30 ਬੰਦਿਆਂ ਦਾ ਗਰੁੱਪ ਹੈ, 30 ਚੋਂ 15 ਬੰਦੇ ਰਨਿੰਗ 'ਚ ਹੀ ਰਹਿ ਰਹੇ ਨੇ। ਇਸ ਵਾਰ ਰਨਿੰਗ ਨਹੀਂ ਲੱਗ ਰਹੀ ਬੱਚਿਆਂ ਤੋਂ। ਕੁਛ ਬੱਚੇ ਹੁਣ ਮੈਨੂੰ ਜਿਹੜੇ ਪਰਸਨਲ ਮੇਰੇ ਕੰਟੈਕਟ 'ਚ ਨੇ, ਉਹ ਮੈਨੂੰ ਕਹਿੰਦੇ ਨੇ ਕਿ ਸਰ ਸਾਡੀ ਗਰਾਊਂਡ ਦੇ ਵਿੱਚ ਆਪਦੇ ਮਤਲਬ ਕਿ ਪਿੰਡ ਦੇ ਸ਼ਹਿਰ ਦੇ ਗਰਾਊਂਡ ਦੇ ਵਿੱਚ ਉੱਥੇ ਮੇਰਾ 6-6 ਦਾ ਟਾਈਮ ਆ ਰਿਹਾ ਸੀ, ਉੱਥੇ ਮੇਰਾ 6, 7 ਦੇ ਕੋਲੇ ਜਾ ਰਿਹਾ ਟਾਈਮ, ਉੱਥੇ ਮੇਰੇ ਲੈਗਸ ਦਰਦ ਮਤਲਬ ਕਿ ਪੇਨ ਹੋ ਰਿਹਾ, ਠੀਕ ਆ। ਉਹ ਤੁਸੀਂ ਆਪਣਾ ਜਿਹੜਾ ਪੇਨ ਕਿਲਰ ਕੋਈ ਲੈ ਕੇ ਜਾਇਓ, ਠੀਕ ਹੈ, ਆਪਣੀ ਮੂਵ ਮਾਵ ਲੈ ਕੇ ਜਾਇਓ, ਅੰਦਰ Entry ਨਹੀਂ ਹੋਣ ਦੇਣੀ। ਅੰਦਰ ਤੁਸੀਂ ਪਹਿਲੀ ਕੋਈ ਬਾਹਰੋਂ ਕੋਈ ਗੋਲੀ, ਆਪਣਾ ਪੇਨ ਕਿਲਰ ਹੋ ਗਿਆ, ਕੋਈ ਮੂਵ ਹੋ ਗਈ, ਕੁਛ ਵੀ ਆਪਣਾ ਜਿਹੜਾ ਹੈਗਾ ਲੱਤਾਂ 'ਤੇ ਆਪਣਾ ਮਾਲਿਸ਼ ਕਰਕੇ ਜਾਇਓ, ਠੀਕ ਹੈ। ਅਤੇ ਤੁਸੀਂ ਲਾ ਲਓ 30 ਚੋਂ 15 ਬੰਦੇ ਰਨਿੰਗ 'ਚੋਂ ਜਾ ਰਹੇ ਹੈ ਅਤੇ 3 ਤੋਂ 4, 3 ਆਪਾਂ ਮੈਕਸੀਮਮ ਮੰਨ ਸਕਦਾ, 3 ਬੰਦੇ ਘੱਟੋ ਘੱਟ ਇੱਕ ਗਰੁੱਪ ਦੇ ਵਿੱਚੋਂ ਉਹ ਤੁਹਾਡੇ ਲੌਂਗ ਜੰਪ 'ਚੋਂ ਜਾ ਰਹੇ ਆ। ਮਤਲਬ ਕਿ 30 ਦੇ ਵਿੱਚੋਂ ਸਿਰਫ ਤੁਸੀਂ ਲਾ ਲਓ ਵੀ 14 ਬੰਦੇ ਆਪਾਂ ਐਵਰੇਜ ਮੰਨ ਸਕਦੇ ਹਾਂ, 14 ਬੰਦੇ physical ਪਾਸ ਕਰ ਰਹੇ ਨੇ। ਹੁਣ ਜਿਨ੍ਹਾਂ ਦੇ ਨੰਬਰ 80 80 ਸੀ, ਮੇਰੇ ਜਿਹੜੇ ਕੱਲ੍ਹ ਮੈਂ ਇੱਕ ਬੱਚਿਆਂ ਨਾਲ ਗੱਲਬਾਤ ਕਰੀ ਆ ਅਤੇ ਆਪਾਂ ਤੁਹਾਨੂੰ ਅੱਜ ਉਸ ਬਾਰੇ ਰਿਵਿਊ ਵੀ ਦੇਵਾਂਗੇ, ਉਹਨਾਂ ਦਾ ਸਾਰਾ ਗਰਾਊਂਡ ਐਕਸਪੀਰੀਅੰਸ ਦੱਸਾਂਗੇ। ਕਈ ਬੱਚਿਆਂ ਦੇ 80 80, 82 82 ਨੰਬਰ ਸੀਗੇ, ਠੀਕ ਹੈ। 3 ਬੱਚੇ ਮੇਰੇ ਕੋਲ 79 ਤੋਂ ਪਲੱਸ ਵਾਲੇ ਬੱਚਿਆਂ ਨਾਲ ਮੇਰੀ ਗੱਲਬਾਤ ਹੋਈ, ਉਹਨਾਂ ਦਾ physical ਰਹਿ ਗਿਆ ਸਿਰਫ ਰਨਿੰਗ ਕਰਕੇ।
ਅਤੇ ਇਸ ਕਰਕੇ ਜਿੰਨਾ ਕੁ ਆਪਾਂ ਨੂੰ ਲੱਗਦਾ ਕਿ ਜੇ 80 80, 82 82 ਵਾਲੇ ਬੱਚੇ ਦੀ ਮਤਲਬ ਕਿ ਫਿਜ਼ੀਕਲ ਨਹੀਂ ਕਲੀਅਰ ਹੋ ਰਿਹਾ, ਅਤੇ ਜਿਹੜੇ ਘੱਟ ਨੰਬਰਾਂ ਵਾਲੇ ਬੱਚੇ ਨੇ ਉਹ ਜਿਹੜਾ ਹੈਗਾ ਫਿਜ਼ੀਕਲ ਕਲੀਅਰ ਕਰ ਰਹੇ ਨੇ, ਅਤੇ ਆਪਾਂ ਇਸ ਤੋਂ ਅੰਦਾਜ਼ਾ ਲਾ ਸਕਦੇ ਵੀ ਮੈਰਿਟ ਜ਼ਿਆਦਾ ਹਾਈ ਨਹੀਂ ਜਾਊਗੀ, ਠੀਕ ਹੈ। ਮੈਰਿਟ ਆਪਾਂ ਜਿਹੜੀ ਨੋਰਮਲ ਮੈਰਿਟ ਹੈ, ਅਗਰ ਪਿਛਲੀ ਵਾਰ 8 8, 7 7 ਨੰਬਰ ਵਧੀ ਸੀ, ਅਗਰ ਇਸ ਵਾਰ ਜਿਸ ਤਰੀਕੇ ਦੇ ਹਾਲਾਤ ਨੇ ਰਨਿੰਗ ਦੇ, ਲੌਂਗ ਜੰਪ ਦੇ, ਮੈਰਿਟ ਵੱਧ ਤੋਂ ਵੱਧ 6 ਨੰਬਰ ਤੱਕ ਵੱਧ ਸਕਦੀ ਹੈ, ਇਸ ਤੋਂ ਜ਼ਿਆਦਾ ਨਹੀਂ ਵਧੂਗੀ ਮੈਰਿਟ, ਠੀਕ ਹੈ। 6 ਤੋਂ 6.5 ਦੇ ਵਿਚਕਾਰ ਰਹਿ ਜੂਗੀ, ਕਿਉਂਕਿ ਪਿਛਲੀ ਵਾਰ ਕੀ ਚੱਕਰ ਸੀਗਾ, ਇਸ ਵਾਰ ਜਦੋਂ ਫਿਜ਼ੀਕਲ ਸਟਾਰਟ ਹੋਏ ਨਾ, ਇਸ ਵਾਰ ਇੱਕ ਤਾਂ ਗਰਮੀ ਜ਼ਿਆਦਾ ਆ, ਠੀਕ ਆ। ਪਿਛਲੀ ਵਾਰ 1 ਦਸੰਬਰ ਤੋਂ, ਮਤਲਬ ਕਿ ਦਸੰਬਰ ਦੇ, ਮਤਲਬ ਦਸੰਬਰ, ਹਾਂ, ਨਵੰਬਰ ਦਸੰਬਰ ਦੇ ਵਿੱਚ ਸਟਾਰਟ ਹੋਈ ਸੀ ਫਿਜ਼ੀਕਲ, ਠੀਕ ਹੈ। ਉਦੋਂ ਸੀ ਠੰਡ, ਠੰਡ ਕਰਕੇ ਜਿਹੜਾ ਹੈਗਾ ਫਿਜ਼ੀਕਲ ਉਦੋਂ ਬੱਚੇ ਜ਼ਿਆਦਾ ਕਲੀਅਰ ਕਰ ਰਹੇ ਸੀਗੇ। ਇਸ ਵਾਰ ਹੁਣ ਤੁਸੀਂ ਇੱਕ ਮੈਂ ਤੁਹਾਨੂੰ ਜਿਹੜੀ ਹੋਰ ਚੀਜ਼ ਦੱਸਦਾ, ਤੁਸੀਂ ਅੰਦਰ ਕੁਛ, ਇੱਕ ਤਾਂ ਤੁਸੀਂ ਆਪਣੀ ਪਾਣੀ ਦੀ ਬੋਟਲ ਲੈ ਕੇ ਜਾ ਸਕਦੇ ਹੋ, ਠੀਕ ਹੈ, ਪਾਣੀ ਦੀ ਬੋਤਲ ਹੋ ਗਈ। ਦੂਜੀ ਤੁਸੀਂ ਕੋਈ ਆਪਣੀ ਕੋਈ ਟੋਫੀ ਲੈ ਜਾਓ, ਦੋ ਚਾਰ ਟੋਫੀਆਂ ਲੈ ਜਾਓ, ਵਿਕਸ ਦੀ ਗੋਲੀ ਹੋ ਗਈ ਜਿਵੇਂ, ਕਿਉਂਕਿ ਜਦੋਂ ਦੁਪਹਿਰ ਦੇ ਮਤਲਬ ਸਮਾਂ ਹੋ ਜਾਂਦਾ ਨਾ, ਰਨਿੰਗ ਕਰਦੇ ਹੋ, ਕਿਉਂਕਿ ਵਿੱਚ ਵਿੱਚ ਇਹ ਹੋਇਆ ਜਿਹੜਾ 7 ਤਰੀਕ ਵਾਲੇ ਬੱਚੇ ਸੀ, ਉੱਥੇ ਕੁਛ ਮਸ਼ੀਨਾਂ ਖਰਾਬ ਸੀ, ਤਾਂ TCS company ਵੱਲੋਂ ਕਿਉਂਕਿ ਜਿਹੜਾ ਸਾਰਾ ਕੁਛ ਹੈਂਡਲ ਕਰਿਆ ਜਾ ਰਿਹਾ ਹੈ, ਉੱਥੇ ਉਹਨਾਂ ਦੀ ਹਾਈਟ ਮਸ਼ੀਨਸ ਖਰਾਬ ਹੋ ਗਈਆਂ। 7 ਤੋਂ 7, ਜਿਹੜੇ 7 ਗਰੁੱਪ ਵਾਲੇ ਬੱਚੇ ਸੀ 7 ਵਜੇ ਵਾਲੇ, ਉਹਨਾਂ ਨੂੰ ਘੱਟੋ ਘੱਟ ਵੀ 3-4 ਵਜੇ ਬਾਹਰ ਕੱਢਿਆ ਗਿਆ, ਠੀਕ ਹੈ। ਮੇ ਵੀ ਹੋ ਸਕਦਾ, ਚਲੋ ਰੱਬ ਕਰੇ ਨਾ ਹੋਵੇ, ਤੁਹਾਡੇ ਗਰੁੱਪ ਨਾਲ ਵੀ ਕੁਛ ਇਸ ਤਰੀਕੇ ਨਾਲ ਕੋਈ ਚੀਜ਼ ਹੋ ਜਾਏ ਹਾਈਟ ਮੈਜ਼ਰਮੈਂਟ ਵੇਲੇ, ਤਾਂ ਆਪਣੇ ਜਿਹੜੇ ਵਿਕਸ ਹੋ ਗਿਆ, ਵਿਕਸ ਦੀਆਂ ਗੋਲੀਆਂ ਹੋ ਗਈਆਂ ਅਤੇ ਆਪਣਾ ਜਿਹੜੀ ਵਾਟਰ ਬੋਟਲ ਹੋ ਗਈ ਟਰਾਂਸਪੇਰੈਂਟ, ਉਹਨੂੰ ਅੰਦਰ ਲੈ ਜਿਓ ਤੁਸੀਂ, ਅਤੇ ਰਨਿੰਗ ਤੋਂ ਪਹਿਲਾਂ ਜਾਂ ਰਨਿੰਗ ਤੋਂ ਬਾਅਦ ਇਹ ਵਿਕਸ ਦੀ ਗੋਲੀ ਤੁਸੀਂ ਮਤਲਬ ਕਿ ਜਾਂ ਕੋਈ ਟੋਫੀ ਹੋਈ ਉਹਨੂੰ ਚੂਸ ਚਾਸ ਲਿਓ। ਗਲਾ ਬਹੁਤ ਸੁੱਕ ਸੁੱਕਦਾ ਮਤਲਬ ਉੱਥੇ, ਠੀਕ ਹੈ। ਇੱਥੋਂ ਮਤਲਬ ਕਿ ਆਪਾਂ ਕਹਿ ਸਕਦੇ ਨਾ, ਗਲਾ ਜਦੋਂ ਆਪਣੇ ਕੋਲ ਪਾਣੀ ਨਾ ਹੋਵੇ ਜਾਂ ਕੁਛ ਵੀ ਨਾ ਹੋਵੇ, ਮਤਲਬ ਕਿ ਬਹੁਤ ਜ਼ਿਆਦਾ ਦਰਦ ਹੋਣ ਲੱਗ ਜਾਂਦਾ, ਠੀਕ ਹੈ, ਪੇਨ ਹੁੰਦਾ। ਅਤੇ ਤੁਸੀਂ ਆਪਣਾ ਜਿਹੜਾ ਹੈਗਾ ਕੋਈ ਫਲ ਫਰੂਟ ਆ ਅੰਦਰ ਤਾਂ ਲੈ ਕੇ ਨਹੀਂ ਜਾਣ ਦਿੱਤਾ ਜਾਂਦਾ, ਪਰ ਤੁਸੀਂ ਬਾਹਰੋਂ ਆਪਣਾ ਕੋਈ ਖਾ ਕੇ ਜਾਇਓ, ਕੋਈ ਕੇਲਾ ਹੋ ਗਿਆ ਜਾਂ ਕੋਈ ਆਪਣਾ ਐਪਲ ਉਪਲ ਹੋ ਗਿਆ, ਠੀਕ ਹੈ। ਅਤੇ ਹੋਰ ਤਾਂ ਅਗਰ ਮੈਨੂੰ ਲੱਗਦਾ ਇਸ ਵੀਡੀਓ 'ਤੇ ਆਪਾਂ ਸਾਰਾ ਕੁਛ ਕਵਰ ਕਰ ਲਿਆ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਆ ਤਾਂ ਸ਼ੇਅਰ ਕਰਿਓ ਅਤੇ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਗਰ ਤੁਹਾਡਾ ਕੋਈ ਵੀ ਡਾਊਟ ਹੁੰਦਾ, ਤੁਸੀਂ ਮੈਨੂੰ ਡਾਇਰੈਕਟ ਕੰਟੈਕਟ ਕਰ ਸਕਦੇ ਹੋ ਆਪਣੇ ਟੈਲੀਗ੍ਰਾਮ ਦੇ ਉੱਤੇ, ਠੀਕ ਹੈ। ਅਤੇ ਟੈਲੀਗ੍ਰਾਮ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਬਾਕੀ ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। ਮੈਂ ਉਮੀਦ ਕਰਦਾ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। Thank you.